ਸਵਾਗਤ ਹੈ ਜੀ Talwandi Bhai Times ਤੇ। ਜ਼ਿਲ੍ਹਾ ਫਾਜ਼ਿਲਕਾ ਦੇ ਪਿੰਡ ਮੱਬੋਕੇ ਵੱਡਾ ਤੋਂ ਮਮਦੋਟ ਦੇ ਨੇੜਲੇ ਪਿੰਡ ਲੱਖਾ ਸਿੰਘ ਵਾਲਾ ਹੜਿਆੜ ਵਿਖੇ ਆ ਰਹੀ ਬਰਾਤ ਨੂੰ ਕਾਰ ਸਵਾਰ ਕੁਝ ਨੌਜਵਾਨਾਂ ਨੇ ਪਿੰਡ ਲੱਖੋਕੇ ਬਹਿਰਾਮ ਲਾਗੇ ਘੇਰ ਕੇ ਕਾਰ ਦੀ ਭੰਨਤੋੜ ਕਰਨ ਅਤੇ ਕਾਰ ਸਵਾਰ ਪੰਜ ਜਣਿਆਂ ਦੀ ਕੁੱਟਮਾਰ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਆਜੋ ਜ਼ਿਆਦਾ ਜਾਣਕਾਰੀ ਆਪਾਂ ਪੀੜਤ ਅਤੇ ਪੁਲਿਸ ਦੇ ਜਾਂਚ ਅਧਿਕਾਰੀ ਤੋਂ ਲੈਂਦੇ ਹਾਂ।
ਨਾਲ ਤੁਸੀਂ ਕਿੱਥੋਂ ਕਿੱਥੇ ਆ ਰਹੇ ਸੀਗੇ, ਜਾ ਰਹੇ ਸੀਗੇ?
ਅਸੀਂ ਜਨਾਬ ਜੀ, ਅਸੀਂ ਫਾਜ਼ਿਲਕਾ ਵਿਆਹ ਤੇ ਗਏ ਸੀ, ਉੱਥੋਂ ਅਸੀਂ ਵਾਪਸ ਆ ਰਹੇ ਸੀ। ਅਗਾ ਬਰਾਤ ਚੱਲੇ ਸੀ ਲੱਖੋਕੇ ਤੇ ਵਾਪਸ ਅਸੀਂ ਆ ਰਹੇ ਸੀ। ਸਾਨੂੰ ਕੋਈ ਪਤਾ ਨਹੀਂ, ਉਹਨਾਂ ਮੌਕੇ ਤੇ ਸਾਡੇ ਤੇ ਵਾਰ ਕਰ ਦਿੱਤਾ ਹੈ। ਪਤਾ ਨਹੀਂ ਕਿੱਧਰੋਂ ਅੱਗੋਂ ਆਏ ਨੇ ਕਿ ਪਿੱਛੋਂ ਆਏ ਨੇ, ਸਾਨੂੰ ਕੋਈ ਪਤਾ ਨਹੀਂ। ਤੇ ਸਾਡੇ ਸੱਟਾਂ ਕਰ ਗਏ ਨੇ ਜੀ।
ਕਿੰਨੇ ਕੁ ਜਣੇ ਗਏ ਸੀ, ਕਾਹਦੇ ਨਾਲ ਸੱਟਾਂ ਮਾਰੀਆਂ ਨੇ?
ਜੀ ਉਹਨਾਂ ਕੋਲ ਹੈਗੇ ਕਿਰਪਾਨਾਂ ਹੈਗੀਆਂ ਸੀ, ਟਕੂਏ ਹੈਗੇ ਸੀ, ਗੰਡਾਸੇ ਹੈਗੇ ਸੀ ਤੇ ਸੱਤ ਛੇ ਜਣੇ ਹੈਗੇ ਸੀ, ਛੇ ਸੱਤ ਜਣੇ ਹੈਗੇ ਸੀ ਜੀ।
ਇਹ ਤੁਹਾਨੂੰ ਰਾਹ 'ਚ ਘੇਰਿਆ?
ਹਾਂਜੀ, ਰਸਤੇ 'ਚ ਘੇਰਿਆ ਨੇ।
ਕੀ ਕੀ ਤੋੜ ਫੋੜ ਕੀਤੀ, ਕੀ ਨੁਕਸਾਨ ਹੋਇਆ?
ਨੁਕਸਾਨ ਸਾਡਾ ਜੀ ਇੱਕ ਗੱਡੀ ਤੋੜੀ ਨੇ ਤੇ ਸਾਡੇ ਗਲ 'ਚ ਹੈਗੇ ਸੀ, ਗਹਿਣਾ ਹੈਗਾ ਸੀ, ਉਹ ਉਹਨਾਂ ਨੇ ਖੋਹ ਲਾਹ ਕੇ ਤੇ ਲੈ ਗਏ ਜੀ।
ਤੇ ਕਿੰਨੀ ਕੁ ਦੇਰ ਤੁਹਾਡੀ ਇੱਥੇ ਕੁੱਟਮਾਰ ਉਹਨਾਂ ਨੇ ਕੀਤੀ?
2 ਕੁ ਵਜੇ ਹੈਗੇ ਸੀ, 2 ਕੁ ਵਜੇ ਦੇ 20 ਕੁ ਮਿੰਟ ਹੈਗੇ ਸੀ।
ਅੱਧਾ ਘੰਟਾ ਪੂਰਾ ਸਾਡੇ ਨਾਲ ਕਰਦੇ।
ਅੱਧਾ ਘੰਟਾ ਜੀ ਉਹਨਾਂ ਸਾਡੇ ਵੀ ਮਾਰ ਕੀਤੀ ਹੈ ਜੀ, ਅੱਗੋਂ ਪਿੱਛੋਂ ਗਲ ਪੈਂਦੇ ਸੀ। ਅਸੀਂ ਵਿੱਚ ਗੱਡੀ, ਸਾਡੀ ਗੱਡੀ ਲੌਕ ਹੈਗੀ ਸੀ, ਉਹ ਵੇਖ ਲਓ ਤੁਸੀਂ, ਬਾਰੀ ਅਜੇ ਲੌਕ ਹੈਗੀ, ਤੋੜ ਦਿੱਤੀ।
ਪਤਾ ਲੱਗਾ ਕੌਣ ਸੀ, ਕਿੱਥੋਂ ਸੀਗੇ?
ਫਾਜ਼ਿਲਕਿਆਂ ਦੇ ਹੈਗੇ ਸੀ। ਨਾਮ ਦਾ ਸਾਨੂੰ ਵੀ ਵੱਡੇ ਮੁੰਬੇ ਦੇ ਹੈਗੇ ਨੇ ਜੀ, ਇੰਨਾ ਨਹੀਂ ਪਤਾ ਹੈਗਾ ਉਹਨਾਂ ਦਾ ਨਾਮ ਦਾ, ਸਾਨੂੰ ਪਤਾ ਹੀ ਨਹੀਂ। ਸਾਡੇ ਕੋਈ ਦੁਸ਼ਮਣੀ ਸੀ, ਕੋਈ ਕੁਛ ਨਹੀਂ, ਸਾਨੂੰ ਪਤਾ ਹੀ ਨਹੀਂ ਲੱਗਿਆ।
ਤੁਸੀਂ ਕਿੱਥੋਂ ਦੇ ਰਹਿਣ ਵਾਲੇ?
ਅਸੀਂ ਜੀ ਮਮਦੋਟ ਦੇ ਕੋੜੇ ਚੱਕ।
ਨਾ, ਲਖਮੀਰ ਕੇ ਠਾੜ ਜੀ।
ਲਖਮੀਰ ਕੇ ਠਾੜ।
ਵੱਜ ਕੇ 20 ਕੁ ਮਿੰਟ ਦਾ ਟਾਈਮ ਸੀਗਾ।
ਕੀ ਘਟਨਾ ਵਾਪਰੀ?
ਅਸੀਂ ਇੱਧਰੋਂ ਆ ਰਹੇ ਸੀਗੇ ਆਪਣੇ ਮੈਰਿਜ ਤੋਂ, ਬਰਾਤ ਜਾ ਰਹੇ ਸੀਗੇ ਤੇ ਅੱਗੋਂ ਗੱਡੀ ਆਈ ਆ, ਯੈਲੋ ਪਲੇਟ ਸੀਗੀ। ਅਚਾਨਕ ਪਹਿਲਾਂ ਉਹਨਾਂ ਨੇ ਇੱਧਰ ਕੀਤੀ ਗੱਡੀ, ਮੈਂ ਇੱਧਰੋਂ ਕੱਢਣ ਲੱਗਿਆ, ਫਿਰ ਅੱਗੋਂ ਆ ਕੇ ਖੜ੍ਹ ਗਏ। ਬਸ ਆਉਂਦੇ ਸਾਰ ਹੀ ਉਹਨਾਂ ਨੇ ਅੱਗੋਂ ਮਾਰਨਾ ਸ਼ੁਰੂ ਕਰਤਾ।
ਕਿੰਨੇ ਕੁ ਜਣੇ ਸੀ?
ਛੇ ਜਣੇ ਸੀਗੇ ਪੂਰੇ।
ਕਾਹਦੇ ਨਾਲ ਹਮਲਾ ਕੀਤਾ?
ਉਹਨਾਂ ਕੋਲ ਸੀ ਬੇਸਬਾਲ ਸੀਗੇ ਤੇ ਕਈਆਂ ਕੋਲ ਕਾਪੇ ਸੀਗੇ ਤੇ ਕੁਝ ਕੋਲ ਕਿਰਪਾਨਾਂ ਸੀਗੀਆਂ।
ਕੀ ਕੀ ਨੁਕਸਾਨ ਹੋਇਆ?
ਗੱਡੀ ਟੁੱਟੀ ਆ ਤੇ ਇੱਕ ਭੂਆ ਜੀ ਦੇ ਛੇ ਮੋਹਰਾ ਸੀਗਾ, ਮੇਰੀ ਚੈਨ ਤੇ ਕੜਾ ਸੀਗਾ।
ਕਿੰਨੇ ਕੁ ਜਣੇ ਗਏ ਸੀ?
ਅਸੀਂ?
ਉਹ ਹਮਲਾਵਰ ਕਿੰਨੇ ਜਣੇ ਸੀ?
ਛੇ ਜਣੇ।
ਕਾਰਨ ਕੀ ਬਣਿਆ ਉਹਨਾਂ ਨੇ ਹਮਲਾ ਕੀਤਾ?
ਪਤਾ ਹੀ ਨਹੀਂ ਲੱਗਿਆ।
ਜਾਣ ਪਛਾਣ ਚ ਸੀਗੇ?
ਦੋ ਮੁੰਡੇ ਜਾਣ ਪਛਾਣ ਚ ਸੀਗੇ।
ਕਿੱਥੋਂ ਦੇ ਸੀਗੇ?
ਉਹ ਉੱਥੇ ਫਾਜ਼ਿਲਕਾ ਦੇ।
ਤੇ ਪੁਲਿਸ ਨੂੰ ਦੱਸਤਾ ਵੀ ਨਾਮ ਪਤਾ ਕੀ?
ਹਾਂ, ਸਭ ਕੁਝ ਐਡਰੈਸ ਦੇ ਦੱਸਤਾ ਉਹਨਾਂ ਦਾ।
ਕੌਣ ਨੇ, ਕਿੱਥੋਂ ਦੇ ਨੇ?
ਉਹ ਜ਼ਿਲ੍ਹਾ ਫਾਜ਼ਿਲਕਾ, ਪਿੰਡ ਮੁੰਬੇ ਕੇ, ਜਮਾ ਬਾਰਡਰ ਦੇ ਉੱਪਰ ਆ।
ਨਾਮ?
ਨਾਮ ਇੱਕ ਦਾ ਨਾਮ ਹੈ ਗੌਰਵ ਤੇ ਸਨ ਆਫ ਕਰਨੈਲ, ਤੇ ਇੱਕ ਦਾ ਨਾਮ ਰਾਜ ਤੇ ਸਨ ਆਫ ਜਸਵੰਤ।
ਪੁਲਿਸ ਕਾਰਵਾਈ ਕਰ ਰਹੀ ਹੈ?
ਵੱਧ ਤੋਂ ਵੱਧ ਇਹਨਾਂ ਨੂੰ ਕਾਰਵਾਈ ਕੀਤੀ ਜਾਵੇ ਜਨਾਬ ਜੀ।
ਹਾਂਜੀ, ਵਿਸ਼ਵਾਸ ਤਾਂ ਦਵਾ ਰਹੇ ਆ, ਅੱਗੋਂ ਦੇਖ ਲਓ।
ਲੈ ਕੀ ਘਟਨਾ ਵਾਪਰੀ ਹੈ ਜੀ?
ਹਾਂਜੀ, ਇਹ ਆਪਣੇ ਜਿਹੜੀ ਮਦਈ ਧਿਰ ਆ, ਇਹ ਆਪਣੇ ਸਰਜੀਤ ਸਿੰਘ ਸਨ ਤੁਲਸਾ ਸਿੰਘ ਤੇ ਸੁਖਵਿੰਦਰ ਸਿੰਘ ਸਨ ਕਿਰਪਾਲ ਸਿੰਘ, ਇਹ ਲਖਮੀਰ ਕੇ ਤਾੜਦੇ ਆ। ਤੇ ਇਹ ਕਹਿੰਦੇ ਸੀਗੇ ਵੀ ਅਸੀਂ ਉੱਥੇ ਮੰਬੋਗੇ ਪਿੰਡ ਸਾਡੇ ਮਾਮੇ ਦੇ ਮੁੰਡੇ ਦਾ ਵਿਆਹ ਸੀਗਾ ਤੇ ਉੱਥੋਂ ਇਹ ਬਰਾਤ ਤੇ ਆ ਰਹੇ ਸੀਗੇ ਲੱਖੋਵਾਲ ਪਿੰਡ, ਤੇ ਉੱਥੇ ਵੀ ਕਦੇ ਪਤਾ ਲੱਗਾ ਅੰਦਰ ਖਾਤੇ ਵੀ ਇਹਨਾਂ ਦੀ ਬਹਿਸਮ ਬਸਾਈ ਕੋਈ ਗਾਣਿਆਂ ਗੁਣਿਆਂ ਤੋਂ ਹੋਈ ਆ। ਤੇ ਇੱਥੇ ਆਣ ਕੇ ਇਹਨਾਂ ਦਾ ਅੱਗੋਂ ਉਹਨਾਂ ਨੇ ਮਤਲਬ ਗੱਡੀ ਹੋਰ ਲਿਆ ਕੇ ਤੇ ਇਹਨਾਂ ਦੇ ਸ਼ੀਸ਼ੇ ਸ਼ੂਸ਼ੇ ਤੋੜਤੇ ਆ, ਥੋੜ੍ਹੀਆਂ ਬਹੁਤੀਆਂ ਸੱਟਾਂ ਲਾਈਆਂ ਵਾ। ਤੇ ਉਹਦੇ ਬਾਰੇ ਤਸਦੀਕ ਕਰ ਰਹੇ ਆ। ਇਹ ਕਹਿਣ ਲੱਗੇ ਵੀ ਜਾਣ ਲੱਗਿਆ ਸਾਡਾ ਕੋਈ ਸੋਨੇ ਦੀ ਆਈਟਮ ਸੀ, ਉਹ ਵੀ ਲੈ ਗਏ ਆ। ਉਹਦੇ ਬਾਰੇ ਅਸੀਂ ਤਸਦੀਕ ਕਰਦੇ ਆ ਤੇ SHO ਸਾਹਿਬ ਚੱਲੇ ਆ ਉਹ ਪਿੰਡ ਜਾ ਕੇ ਤੇ ਤਸਦੀਕ ਕਰਦੇ ਆ, ਨਾਲੇ ਦੋਸ਼ੀਆਂ ਉਹਨਾਂ ਨੂੰ ਫੜ ਕੇ ਫਿਰ ਪਤਾ ਲੱਗੂਗਾ ਕੀ ਗੱਲਬਾਤ ਹੋਈ।
ਸੱਟਾਂ ਕਿੰਨਿਆਂ ਕੁ ਨੂੰ ਲੱਗੀਆਂ, ਕੋਈ ਨੁਕਸਾਨ ਵੀ ਹੋਇਆ?
ਨਹੀਂ, ਕੋਈ ਜ਼ਿਆਦਾ ਨਹੀਂ ਸੱਟਾਂ ਦੇ ਉਹਨਾਂ ਦੇ, ਜਿਹੜਾ ਕਾਰ ਦੇ ਸ਼ੀਸ਼ੇ ਸ਼ੂਸ਼ੇ ਟੁੱਟ ਕੇ ਵੱਜੇ ਆ ਤੇ ਜਾਂ ਕਿਸੇ ਦਾ ਮਾੜਾ ਮੋਟਾ ਡਾਂਗ ਸੋਟਾ ਵੱਜਾ, ਹੋਰ ਕੋਈ ਜ਼ਿਆਦਾ ਸੱਟ ਨਹੀਂ ਹੈਗੀ। ਹਾਂ, ਝਰੀਟਾਂ ਝੋਟਾਂ ਆਈਆਂ।
ਕੋਈ ਉਹਨਾਂ ਦਾ ਸਮਾਨ ਵਗੈਰਾ ਵੀ ਕਹਿੰਦੇ ਸਾਡਾ ਨੁਕਸਾਨ ਹੋਇਆ।
ਹਾਂ, ਸਮਾਨ ਇਹਨਾਂ ਦੇ ਕਹਿਣ ਮੁਤਾਬਕ ਆ ਵੀ ਕੋਈ ਸੋਨਾ ਵਗੈਰਾ ਵਾ, ਉਹ ਤਸਦੀਕ ਕਰ ਲੈਂਦੇ ਆ ਉਹ ਗੱਲ ਦੀ, ਕਿਉਂਕਿ ਜੇ ਇਹਨਾਂ ਦਾ ਝਗੜਾ ਹੋਇਆ ਤੇ ਫਿਰ ਸੋਨੇ ਵਾਲੀ ਗੱਲ ਤਾਂ ਨਹੀਂ ਹੋਣੀ ਚਾਹੀਦੀ, ਪਰ ਫਿਰ ਵੀ ਤਸਦੀਕ ਕਰ ਲੈਂਦੇ ਹਾਂ।
ਤੇ ਹਮਲਾਵਰਾਂ ਦੀ ਕੋਈ ਪਹਿਚਾਣ ਹੋਈ, ਕਿੱਥੋਂ ਦੇ ਸਨ, ਕਾਰਨ ਕੀ, ਵਜ੍ਹਾ ਰੰਜਿਸ਼ ਕੀ?
ਹਾਂਜੀ, ਇਹਨਾਂ ਦੱਸਿਆ ਵਾ ਵੀ ਕੋਈ ਰਾਜਕੁਮਾਰ ਸਾਨੂੰ ਜਸਵੰਤ ਆ ਤੇ ਇੱਕ ਗੌਰਵ ਆ ਥਾਣੇ ਸਦਰ ਫਾਜ਼ਿਲਕੇ ਦੇ, ਵੀ ਇਹਨਾਂ ਨੂੰ ਉਹ ਜਾਣਦੇ ਹੀ ਸੀਗੇ।
ਤੇ ਵਜ੍ਹਾ ਰੰਜਿਸ਼ ਕੀ ਹੋ ਸਕਦੀ ਹੈ?
ਵਜ੍ਹਾ ਰੰਜਿਸ਼ ਇਹ ਕੋਈ ਵਿਆਹ ਦੇ ਵਿੱਚ ਆਂਦੇ ਕੋਈ ਸਰਪੰਚੀ ਦੇ ਗਾਣੇ ਗੁਣੇ ਤੋਂ ਹੋਇਆ, ਬਾਕੀ ਤਸਦੀਕ ਕਰਦੇ ਆ ਜੀ।